ਅਸੀਂ ਫੁੱਲ ਲਗਾਏ ਆ ਔਰ ਪਹਿਲਾਂ ਤਾਂ ਸਾਡਾ ਨੁਕਸਾਨ ਬਹੁਤ ਹੋਇਆ ਫੁੱਲਾਂ ਦਾ। ਅਸੀਂ ਦੁਬਾਰਾ ਲਗਾਏ ਆ। ਹੁਣ ਸਾਨੂੰ ਉਹਦੇ ਵਿੱਚ ਫਾਇਦਾ ਮਿਲ ਰਿਹਾ ਅਤੇ ਔਰ ਸਾਨੂੰ ਅੱਛਾ ਲੱਗ ਰਿਹਾ ਕਿ ਦੂਸਰੀਆਂ ਫਸਲਾਂ ਨਾਲੋਂ ਅੱਛਾ ਹੈ। ਹੁਣ ਇਸ ਟਾਈਮ ਛੇ ਕਨਾਲ ਹੈ, ਉਹ ਛੇ ਕਨਾਲ ਦੇ ਵਿੱਚ ਸਾਨੂੰ ਮਤਲਬ ਅੱਛਾ ਫਾਇਦਾ ਮਿਲਦਾ ਪਿਆ। ਹੁਣ ਸਾਡੀ ਕੋਸ਼ਿਸ਼ ਹੋਏਗੀ ਕਿ ਅੱਗੋਂ ਇਹਨੂੰ ਅਸੀਂ ਹੋਰ ਵਧਾਵਾਂਗੇ। ਜਿੰਨੇ ਝੋਨੇ ਨੂੰ ਪਾਣੀ ਦੀ ਜ਼ਰੂਰਤ ਹੈ, ਉਨੀ ਜ਼ਰੂਰਤ ਨਹੀਂ ਹੈ ਫੁੱਲਾਂ ਨੂੰ। ਔਰ ਰੇਟ ਅੱਛਾ ਮਿਲ ਜਾਂਦਾ ਹੈ ਤੇ ਫਿਰ ਫਾਇਦਾ ਹੀ ਫਾਇਦਾ। ਨਹੀਂ, ਬਿਜਲੀ ਦੀ ਤਰਫੋਂ ਤਾਂ ਕੋਈ ਕਮੀ ਨਹੀਂ ਰਹੀ ਔਰ ਮਤਲਬ ਕੋਈ ਦਿੱਕਤ ਨਹੀਂ ਹੈ। ਪਾਣੀ ਦੀ ਤਰਫੋਂ, ਬਿਜਲੀ ਦੀ ਤਰਫੋਂ ਕੋਈ ਕਮੀ ਨਹੀਂ ਹੈ। ਤੇ ਸਰਕਾਰ ਖਾਲਾਂ ਖਾਲ ਵੀ ਬਣਾ ਰਹੀ ਹੈ ਪੱਕੇ। ਵਿਆਹ ਸ਼ਾਦੀਆਂ, ਕੋਈ ਫੰਕਸ਼ਨ ਨੇ, ਜਿੱਦਾਂ ਤਿਉਹਾਰ ਆਉਂਦੇ ਨੇ, ਉਹਨਾਂ ਦਿਨਾਂ ਵਿੱਚ ਰੇਟ ਇਹਦੇ ਜਿਹੜੇ ਵੱਧ ਜਾਂਦੇ ਆ, ਦੋ ਸੌ ਰੁਪਏ ਕਿਲੋ ਕਿਲੋ ਤੱਕ ਵੀ ਚਲਾ ਜਾਂਦਾ। ਝੋਨੇ ਕਣਕ 'ਤੇ ਜ਼ਿਆਦਾ ਜ਼ੋਰ ਨਾ ਦੇਣ, ਇਹਨਾਂ ਫਸਲਾਂ ਨੂੰ ਲਗਾਉਣ, ਸਰਸੋਂ ਲਗਾਉਣ, ਇਹ ਫੁੱਲ ਲਗਾਉਣ। ਮੇਰਾ ਨਾਂ ਰਾਮ ਸਿੰਘ ਹੈ ਜੀ, ਜਿਲ੍ਹਾ ਪਠਾਨਕੋਟ।
ਅਹ ਤੁਸੀਂ ਰਵਾਇਤੀ ਫਸਲਾਂ ਛੱਡ ਕੇ
ਦੇਖੋ, ਸਰਕਾਰ ਦੀ ਤਰਫੋਂ ਵੀ ਹਦਾਇਤ ਹੈ ਕਿ ਝੋਨਾ ਕਣਕ ਨੂੰ ਘੱਟ ਲਗਾਓ, ਦੂਸਰੀਆਂ ਫਸਲਾਂ ਲਗਾਓ, ਸਬਜ਼ੀਆਂ ਲਗਾਓ, ਸਰਸੋਂ ਲਗਾਓ। ਅਸੀਂ ਫੁੱਲ ਲਗਾਏ ਆ ਔਰ ਪਹਿਲਾਂ ਤਾਂ ਸਾਡਾ ਨੁਕਸਾਨ ਬਹੁਤ ਹੋਇਆ ਫੁੱਲਾਂ ਦਾ। ਅਸੀਂ ਦੁਬਾਰਾ ਲਗਾਏ ਆ, ਹੁਣ ਸਾਨੂੰ ਉਹਦੇ ਵਿੱਚ ਫਾਇਦਾ ਮਿਲ ਰਿਹਾ ਅਤੇ ਔਰ ਸਾਨੂੰ ਅੱਛਾ ਲੱਗ ਰਿਹਾ ਕਿ ਦੂਸਰੀਆਂ ਫਸਲਾਂ ਨਾਲੋਂ ਅੱਛਾ ਹੈ।
ਕਿੰਨੀ ਕਿੱਲੇ ਕੁ ਫਸਲ ਜਿਹੜੀ ਬੀਜੀ ਸੀ?
ਅਸੀਂ ਪਹਿਲੇ ਤਿੰਨ ਕਿੱਲੇ ਬੀਜੀ ਸੀ, ਉਹ ਤਿੰਨ ਕਿੱਲੇ ਸਾਡੇ ਬਰ- ਪਾਣੀ ਦੇ ਨਾਲ ਖਤਮ ਹੋ ਗਈ, ਸਾਰੀ ਖਰਾਬ ਹੋ ਗਈ। ਉਹ 'ਤੇ ਖਰਚਾ ਵੀ ਬੜਾ ਆਇਆ ਸੀ, ਮਿਹਨਤ ਵੀ ਬੜੀ ਕੀਤੀ ਸੀ ਔਰ ਉਹ 'ਚੋਂ ਬੈਨੀਫਿਟ ਸਾਨੂੰ ਕੋਈ ਨਹੀਂ ਹੋਇਆ।
ਖਾਸ ਟ੍ਰੇਨਿੰਗ ਵੀ ਲੈਣੀ ਪੈਂਦੀ ਇਹਦੇ ਵਾਸਤੇ ਨਾਲ?
ਟ੍ਰੇਨਿੰਗ ਅਸੀਂ ਕੋਈ ਨਹੀਂ ਲਈ ਸੀ। ਇਹ ਸਾਡੇ ਜਿਹੜੇ ਲੰਬੜਦਾਰ ਜੀ ਨੇ, ਇਹ ਯੂਪੀ ਤੋਂ ਆਏ ਨੇ ਔਰ ਇਹਨਾਂ ਨਾਲ ਸਾਡਾ ਸੰਪਰਕ ਹੋਇਆ ਔਰ ਇਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਫੁੱਲ ਲਗਾਓ, ਦੂਸਰੀਆਂ ਫਸਲਾਂ ਨਾਲੋਂ ਇਹ 'ਚ ਫਾਇਦਾ ਜ਼ਿਆਦਾ ਤੁਹਾਨੂੰ ਮਿਲੇਗਾ।
ਔਰ ਹੁਣ ਅਸੀਂ ਫਿਰ ਇਹਨਾਂ ਦੇ ਕਹਿਣ ਦੇ ਮੁਤਾਬਕ ਅਸੀਂ ਇਹ ਫੁੱਲ ਜਿਹੜੇ ਲਗਾਏ ਨੇ ਔਰ ਹੁਣ ਤੇ ਸਾਨੂੰ ਇਹਦੇ 'ਚ ਫਾਇਦਾ ਮਿਲ ਰਿਹਾ, ਪਹਿਲੇ ਸਾਡਾ ਨੁਕਸਾਨ ਹੋਇਆ।
ਕਿੰਨੀ ਹੁਣ ਕਿੰਨੀ ਏਰੀਆ ਕਿੰਨਾ ਲਗਾਇਆ?
ਹੁਣ ਸਾਡਾ ਇਸ ਟਾਈਮ ਕੋਈ ਛੇ ਕਨਾਲ ਦੇ ਕਰੀਬ ਹੀ ਹੈ ਔਰ ਪਹਿਲੇ ਤਿੰਨ ਕਿੱਲੇ ਲਗਾਇਆ ਸੀ ਅਸੀਂ। ਹੁਣ ਇਸ ਟਾਈਮ ਛੇ ਕਨਾਲ ਹੈ ਔਰ ਛੇ ਕਨਾਲ ਦੇ ਵਿੱਚ ਸਾਨੂੰ ਮਤਲਬ ਅੱਛਾ ਫਾਇਦਾ ਮਿਲਦਾ ਪਿਆ। ਹੁਣ ਸਾਡੀ ਕੋਸ਼ਿਸ਼ ਹੋਏਗੀ ਕਿ ਅੱਗੋਂ ਇਹਨੂੰ ਅਸੀਂ ਹੋਰ ਵਧਾਵਾਂਗੇ।
ਤੇ ਕਿੱਲੇ ਕੁ ਪਿੱਛੇ ਜਿਹੜਾ ਹੈ ਕਿੰਨਾ ਕੁ ਅ, ਖਰਚਾ ਹੋ ਜਾਂਦਾ ਤੇ ਕੀ ਮੁਨਾਫਾ ਕੀ ਹੈ?
ਦੇਖੋ ਜੀ, ਕਿੱਲੇ ਪਿੱਛੇ ਖਰਚਾ ਬਹੁਤ ਹੁੰਦਾ ਹੈ, ਇਹਦੀ ਮਿਹਨਤ ਬੜੀ ਹੈ। ਮਤਲਬ ਚਲੋ ਪੈਲੀ ਦੇ ਹਲ ਵਾਹੀ ਕਰਨੀ ਹੈ, ਉਹ ਤੇ ਹੋਣਾ ਹੀ ਹੈ। ਗੁਡਾਈਆਂ ਇਹਦੀਆਂ ਦੋ ਤਿੰਨ ਗੁਡਾਈਆਂ ਹੁੰਦੀਆਂ ਨੇ ਔਰ ਖਾਦ ਦੀ ਵੀ ਜ਼ਰੂਰਤ ਹੈ, ਪਾਣੀ ਦੀ ਜ਼ਰੂਰਤ ਪੈਂਦੀ ਹੈ, ਲੇਕਿਨ ਇੰਨੀ ਜ਼ਿਆਦਾ ਨਹੀਂ ਪੈਂਦੀ। ਜਿੰਨੇ ਝੋਨੇ ਨੂੰ ਪਾਣੀ ਦੀ ਜ਼ਰੂਰਤ ਹੈ, ਉਨੀ ਜ਼ਰੂਰਤ ਨਹੀਂ ਹੈ ਫੁੱਲਾਂ ਨੂੰ। ਔਰ ਰੇਟ ਅੱਛਾ ਮਿਲ ਜਾਂਦਾ ਹੈ ਤੇ ਫਿਰ ਇਹ ਫਾਇਦਾ ਹੀ ਫਾਇਦਾ, ਅਗਰ ਰੇਟ ਵੀ ਘੱਟ ਮਿਲਦਾ ਹੈ ਤੇ ਫਿਰ ਨੁਕਸਾਨ।
ਬਿਜਲੀ ਜਿਹੜੀ ਆ ਚੌਵੀ ਘੰਟੇ ਕਰ ਦਿੱਤੀ ਹੈ, ਕੀ ਕਹਿਣਾ ਚਾਹੁੰਦੇ ਹੋ ਇਸ ਤੇ?
ਨਹੀਂ, ਬਿਜਲੀ ਦੀ ਤਰਫੋਂ ਤੇ ਕੋਈ ਕਮੀ ਨਹੀਂ ਰਹੀ ਔਰ ਮਤਲਬ ਕੋਈ ਦਿੱਕਤ ਨਹੀਂ ਹੈ। ਪਾਣੀ ਦੀ ਤਰਫੋਂ, ਬਿਜਲੀ ਦੀ ਤਰਫੋਂ ਕੋਈ ਕਮੀ ਨਹੀਂ ਹੈ। ਹੁਣ ਤੱਕ ਤੇ ਕੋਈ ਕਮੀ ਨਹੀਂ ਆਈ ਬਿਜਲੀ ਦੀ ਤਰਫੋਂ।
ਹੂੰ।
ਪਾਣੀ ਪੂਰਾ ਹੈਗਾ, ਨਹਿਰਾਂ 'ਚ ਵੀ ਪਾਣੀ ਪੂਰਾ ਆ ਰਿਹਾ ਤੇ ਸਰਕਾਰ ਖਾਲਾਂ ਖਾਲ ਵੀ ਬਣਾ ਰਹੀ ਹੈ ਪੱਕੇ, ਤੇ ਪਾਣੀ ਦੀ ਤਰਫੋਂ ਕੋਈ ਕਮੀ ਨਹੀਂ ਹੈ।
ਤੇ ਇਹ ਇਹਨੂੰ ਵੇਚਣ ਵਾਸਤੇ ਕਿੰਨਾ ਕੁ ਉੱਦਮ ਕਰਨਾ ਪੈਂਦਾ ਹੈ?
ਦੇਖੋ, ਇਹਦੀ ਡਿਮਾਂਡ ਹੈ, ਡਿਮਾਂਡ ਦੇ ਹਿਸਾਬ ਨਾਲ ਇਹ ਜਾਂਦੇ ਨੇ। ਵਿਆਹ ਸ਼ਾਦੀਆਂ, ਕੋਈ ਫੰਕਸ਼ਨ ਨੇ, ਜਿੱਦਾਂ ਤਿਉਹਾਰ ਆਉਂਦੇ ਨੇ, ਉਹਨਾਂ ਦਿਨਾਂ ਦੇ ਵਿੱਚ ਰੇਟ ਇਹਦੇ ਜਿਹੜੇ ਵੱਧ ਜਾਂਦੇ ਆ। ਦੋ ਸੌ ਰੁਪਏ ਕਿਲੋ ਕਿਲੋ ਤੱਕ ਵੀ ਚਲਾ ਜਾਂਦਾ, ਸੌ ਵੀ ਚਲਾ ਜਾਂਦਾ, ਡੇਢ ਸੌ ਵੀ ਚਲਾ ਜਾਂਦਾ। ਹੁਣ ਪੰਜਾਹ ਸੱਠ ਰੁਪਏ ਜਾ ਰਿਹਾ ਇਸ ਟਾਈਮ।
ਹੂੰ।
ਤੇ ਫਿਰ ਵੀ ਮਤਲਬ ਠੀਕ ਹੈ, ਅਗਰ ਪੱਚੀ ਤੀਹ ਤੇ ਆ ਜਾਂਦਾ ਫਿਰ ਮਤਲਬ ਫਿਰ ਲਾਸ ਹੁੰਦਾ, ਫਿਰ ਨੁਕਸਾਨ ਹੁੰਦਾ।
ਜਿਹੜੀਆਂ ਰਵਾਇਤੀ ਫਸਲਾਂ ਉਹਨਾਂ ਨਾਲੋਂ ਉਹ ਮੁਨਾਫੇ ਤਾਂ
ਉਹਨਾਂ ਨਾਲੋਂ ਮੁਨਾਫੇ 'ਚ ਹੈ, ਰਿਵਾਇਤੀ ਫਸਲਾਂ ਨਾਲੋਂ ਮੁਨਾਫੇ 'ਚ ਹੈ। ਮਤਲਬ ਅਗਰ ਇਸ ਤਰ੍ਹਾਂ ਚੱਲਦਾ ਰਹੇ ਤੇ ਫਿਰ ਉਹਦੇ ਨਾਲੋਂ ਕਿਤੇ ਅੱਛਾ।
ਹੂੰ ਤੇ ਕੀ ਕਹਿਣਾ ਚਾਹੋਗੇ ਕਿਸਾਨ ਵੀਰਾਂ ਨੂੰ ਕੀ ਕਹਿਣਾ?
ਅਸੀਂ ਤੇ ਇਹੋ ਹੀ ਕਹਿਣਾ ਚਾਹਾਂਗੇ ਕਿ ਇਹ ਮਤਲਬ ਇਹ ਜ਼ਿਆਦਾ ਝੋਨੇ ਕਣਕ ਤੇ ਜ਼ਿਆਦਾ ਜ਼ੋਰ ਨਾ ਦੇਣ, ਇਹਨਾਂ ਫਸਲਾਂ ਨੂੰ ਲਗਾਉਣ, ਸਰਸੋਂ ਲਗਾਉਣ, ਇਹ ਫੁੱਲ ਲਗਾਉਣ, ਹਾਂਜੀ, ਮਤਲਬ ਸਬਜ਼ੀਆਂ ਲਗਾਉਣ, ਉਹਦੇ ਵਿੱਚ ਜ਼ਿਆਦਾ ਫਾਇਦਾ।